ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਅਮਰਜੀਤ ਕੌਰ ਸੈਣੀ ਤੇ ਮੈਂ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ YouTube channel Saini Boutique ਦੇ ਵਿੱਚ। ਤੇ ਅੱਜ ਮੈਂ ਤੁਹਾਨੂੰ ਸਲਵਾਰ ਨੂੰ ਬੈਲਟ ਅਟੈਚ ਕਰਨੀ ਹੈ ਤੇ ਤੁਹਾਨੂੰ ਵਲ ਪਾਣੇ ਦੱਸੂਗੀ ਜੀ ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਵੀਡੀਓ ਨੂੰ ਫੁੱਲ ਵਾਚ ਕਰਨਾ ਜੀ, ਸਕਿਪ ਨਾ ਕਰਨਾ। ਚਲੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਸਟਿਚਿੰਗ। ਹੈਲੋ ਜੀ, ਅੱਜ ਮੈਂ ਤੁਹਾਨੂੰ ਬੈਲਟ ਅਟੈਚ ਕਰਨੀ ਹੈ ਤੇ ਸਲਵਾਰ ਦੇ ਵਲ ਪਾਣੇ ਤੁਹਾਨੂੰ ਦੱਸੂਗੀ ਜੀ ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਇਹ ਵਾਲੀ ਦੇਖੋ, ਅਸੀਂ ਬੈਲਟ ਬਣਾ ਕੇ ਰੈਡੀ ਕਰ ਲਈ ਹੈ ਜੀ। ਮੈਂ ਤੁਹਾਨੂੰ ਇਸ ਦਾ ਫਾਰਮੂਲਾ ਦੱਸੂਗੀ ਅੱਜ ਕਿ ਕਿਸ ਤਰ੍ਹਾਂ ਇਸ ਦੇ ਵਲ ਪਾਈਦੇ ਆ। ਇਹ ਜਿਹੜੀ ਬੈਲਟ ਹੈਗੀ ਹੈ ਜੀ, ਅਸੀਂ ਹਿੱਪ ਦੇ ਅਕੋਰਡਿੰਗ, ਜਿਸ ਤਰ੍ਹਾਂ ਕਿ ਸਾਡੀ ਸ਼ਰਟ ਦੀ ਤਿਆਰ ਹਿੱਪ ਹੁੰਦੀ ਹੈ, ਮੰਨ ਲਓ ਕਿ 20 ਇੰਚ ਸਾਡੀ ਹਿੱਪ ਹੈਗੀ ਹੈ ਤੇ ਅਸੀਂ ਇਸ ਨੂੰ 24 ਇੰਚ ਕਟਾਈ ਦਾ ਲੈ ਲਿਆ ਜੀ। ਤੇ 24 ਇੰਚ ਲੈ ਕੇ ਸਾਡਾ 23 ਇੰਚ ਰੈਡੀ ਰਹਿ ਜਾਊਗਾ ਜੀ। ਅੱਧੇ ਅੱਧੇ ਇੰਚ ਦਾ ਅਸੀਂ ਮਾਰਜਨ ਦਿੱਤਾ। ਤੇ ਹੁਣ ਇਹ ਸਾਡੀ ਜਿਸ ਤਰ੍ਹਾਂ ਕਿ ਪਹਿਲਾਂ ਅਸੀਂ ਇਹ ਨਾਪ ਲੈਣੀ ਹੈ ਜੀ, ਕਿੰਨੀ ਹੋਈ ਹੈ ਸਾਡੀ ਰੈਡੀ। ਆ ਦੇਖੋ ਜੀ, ਇਹ ਸਾਡੀ 23 ਇੰਚ ਰੈਡੀ ਹੈਗੀ ਆ। ਸਲਵਾਰ ਦੇਖੋ ਜੀ, ਇਹ ਵਾਲੀ ਜਿਸ ਤਰ੍ਹਾਂ ਕਿ ਅਸੀਂ ਜੋੜ ਕੇ ਇਸ ਤਰ੍ਹਾਂ ਰੈਡੀ ਕਰ ਲਈ ਹੈ ਜੀ। ਹੁਣ ਅਸੀਂ ਸਲਵਾਰ ਦਾ ਇੱਕ ਹਿੱਸਾ ਲੈਣਾ ਹੈ ਜੀ। ਜਿਸ ਤਰ੍ਹਾਂ ਕਿ ਬੈਲਟ ਜਿਹੜੀ ਹੈਗੀ ਸਾਡੀ 23 ਇੰਚ ਰੈਡੀ ਹੈ ਜੀ। ਇਹ ਵਾਲੀ ਬੈਲਟ ਜਿਹੜੀ ਅਸੀਂ ਰੈਡੀ ਕੀਤੀ ਹੋਈ ਆ। ਆ ਦੇਖੋ, ਇਸ ਤਰ੍ਹਾਂ ਇਸ ਦਾ ਇੱਕ ਬੈਕ ਵਾਲਾ ਆਸਣ ਲੈਣਾ ਤੁਸੀਂ, ਇਸ ਤਰ੍ਹਾਂ ਪਕੜ ਲੈਣਾ ਜੀ ਇਸ ਨੂੰ। ਆ ਦੇਖੋ, ਇਸ ਤਰੀਕੇ ਦੇ ਨਾਲ। ਤੇ ਹੁਣ ਅਸੀਂ ਇਸ ਨੂੰ 23 ਇੰਚ, ਜਿਸ ਤਰ੍ਹਾਂ ਕਿ ਸਾਡੀ ਬੈਲਟ ਰੈਡੀ ਹੈ ਤੇ ਅਸੀਂ ਆਹ 3 ਇੰਚ ਇਸ ਤਰ੍ਹਾਂ ਇੰਚੀ ਟੇਪ ਬਾਹਰ ਕੱਢ ਕੇ ਜੀ, ਆ ਦੇਖੋ, 3 ਇੰਚ ਇਸ ਤਰ੍ਹਾਂ ਅਸੀਂ ਇੰਚੀ ਟੇਪ ਬਾਹਰ ਕੱਢ ਕੇ ਤੇ ਹੁਣ ਅਸੀਂ ਇੱਥੇ 23 ਇੰਚ ਦਾ ਨਿਸ਼ਾਨ ਲਗਾ ਲੈਣਾ ਜੀ। ਇਹ ਬਹੁਤ ਵਧੀਆ ਫਾਰਮੂਲਾ ਜੀ ਬੈਲਟ ਅਟੈਚ ਕਰਨ ਦਾ ਤੇ ਵਲ ਪਾਣੇ ਦਾ। ਔਰ ਵੇਖੋ ਜੀ, ਇੱਥੇ 23 ਇੰਚ ਤੇ ਅਸੀਂ ਨਿਸ਼ਾਨ ਲਗਾ ਲੈਣਾ। 3 ਇੰਚ ਅਸੀਂ ਇੰਚੀ ਟੇਪ ਬਾਹਰ ਕੱਢ ਲਿਆ ਇਸ ਤਰੀਕੇ ਨਾਲ। ਤੇ ਆ ਹੁਣ ਅਸੀਂ ਜਿਹੜਾ 23 ਇੰਚ ਤੇ ਇੱਥੇ ਤੁਸੀਂ ਟੇਲਰ ਚੌਕ ਨਾਲ ਵੀ ਨਿਸ਼ਾਨ ਲਾ ਸਕਦੇ ਹੋ ਜਾਂ ਤੁਸੀਂ ਇਸ ਤਰ੍ਹਾਂ ਛੋਟੇ ਜਿਹੇ ਕੱਟ ਵੀ ਲਗਾ ਸਕਦੇ ਹੋ ਜੀ ਇਸ ਨੂੰ। ਆ ਦੇਖੋ, ਇਸ ਤਰੀਕੇ ਦੇ ਨਾਲ। ਤੇ ਇਹ ਸਾਡਾ ਬੈਕ ਪਾਸਾ ਹੈ ਜੀ। ਹੁਣ ਅਸੀਂ ਜਿਹੜੇ ਵਲ ਹੈਗੇ ਆ ਇੱਥੇ ਤੱਕ ਪਾਣੇ ਆ ਜੀ। ਜਿਹੜਾ ਸਾਡਾ ਆਹ ਵਾਲਾ, ਜਦੋਂ ਇਹ ਵਾਲਾ ਜਿਹੜਾ ਅਸੀਂ ਛੋਟੇ ਕੱਟ ਲਗਾਏ ਆ, ਇੱਥੇ ਤੱਕ ਅਸੀਂ ਵਲ ਪਾਣੇ ਆ ਸਾਰੀ ਬੈਲਟ ਦੇ ਵਿੱਚ। ਇਹ ਸਲਵਾਰ ਦੇ ਵਿੱਚ ਅਸੀਂ ਇੰਨੀ ਚ ਵਲ ਪਾਣੇ ਆ ਜੀ ਇੱਥੋਂ ਤੱਕ। ਆ ਦੇਖੋ, ਤੇ ਆ ਅਸੀਂ ਇੱਥੇ ਪੱਲਿਆਂ ਦੇ ਵੀ ਇਸ ਤਰ੍ਹਾਂ ਸੈਂਟਰ ਦੇ ਵਿੱਚ ਅਸੀਂ ਲਗਾਏ ਹੋਏ ਆ ਜੀ ਇਸ ਤਰ੍ਹਾਂ ਕੱਟ ਛੋਟੇ ਛੋਟੇ। ਤੇ ਹੁਣ ਜਿਹੜੇ ਅਸੀਂ ਵਲ ਪਾਣੇ ਸ਼ੁਰੂ ਕਰਨੇ ਆ ਜੀ, ਅਸੀਂ ਇਸ ਸਾਈਡ ਤੋਂ ਸ਼ੁਰੂ ਕਰਨੇ ਆ ਜੀ। ਇਹ ਜਿਹੜੇ ਬੈਲਟ ਦੇ ਵਲ ਹੈਗੇ ਜੀ, ਆ ਜਿਹੜਾ ਸਾਡਾ ਫਰੰਟ ਪਾਸਾ, ਇਸ ਤੋਂ ਅਸੀਂ ਸ਼ੁਰੂ ਕਰਨੇ ਆ ਜੀ। ਆ ਦੇਖੋ, ਇੱਥੇ ਅਸੀਂ 1.5 1.5 ਇੰਚ ਦੀ ਗੈਪਿੰਗ ਲੈ ਲੈਣੀ ਜੀ ਇੱਥੇ। ਆ ਦੇਖੋ, 1.5 ਇੰਚ ਦਾ ਇੱਕ ਅਸੀਂ ਇਸ ਸਾਈਡ ਨਿਸ਼ਾਨ ਲਗਾ ਲਿਆ ਤੇ ਦੂਸਰਾ ਅਸੀਂ ਇਸ ਤਰ੍ਹਾਂ 3 ਇੰਚ ਤੇ। ਇਹ ਤੁਸੀਂ ਜਿਸ ਤਰ੍ਹਾਂ ਕਿ ਆਪਣਾ ਮੀਡੀਅਮ ਜਿਹਾ ਸਾਈਜ਼ ਹੁੰਦਾ ਹੈ, ਐਕਸਲ ਸਾਈਜ਼, ਉਸ ਦੇ ਵਿੱਚ ਤੁਸੀਂ 1.5 ਇੰਚ ਦੀ ਗੈਪਿੰਗ ਦੇਣੀ। ਅਗਰ ਤੁਹਾਡਾ ਹੈਵੀ ਸਾਈਜ਼ ਹੈ ਤਾਂ ਤੁਸੀਂ 2 ਇੰਚ ਦੀ ਗੈਪਿੰਗ ਇੱਥੋਂ ਦੇ ਸਕਦੇ ਹੋ ਸੈਂਟਰ ਤੋਂ। ਆ ਜਿਹੜੀ ਆਸਣ ਵਾਲੀ ਸਿਲਾਈ ਹੈਗੀ ਹੈ ਜੀ। ਤੇ ਇਸ ਤੋਂ ਅੱਗੇ ਮੈਂ ਤੁਹਾਨੂੰ ਦੱਸਦੀ ਜੀ।
ਆਹ ਦੇਖੋ, ਅਸੀਂ ਵਲ ਪਾਣੇ ਸਟਾਰਟ ਕਰਦੇ ਹਾਂ ਜੀ। ਇੱਥੋਂ ਤੁਸੀਂ ਅੱਧੇ ਇੰਚ ਦਾ ਮਾਰਜਨ ਰੱਖ ਲੈਣਾ, ਇਸ ਤਰ੍ਹਾਂ ਨਹੀਂ ਕਿ ਕਈ ਅੱਧੇ ਤੋਂ ਵੀ ਘੱਟ ਰੱਖਦੇ ਆ ਜੀ, ਉਹ ਮਾਰਜਨ ਠੀਕ ਨਹੀਂ ਹੁੰਦਾ ਕਦੇ ਵੀ, ਜਿਹੜੇ ਵਲ ਹੈਗੇ ਵਿੱਚੋਂ ਨਿਕਲ। ਆ ਦੇਖੋ ਜੀ, ਅਸੀਂ ਆ ਜਿਹੜੇ 2 ਇੰਚ ਦਾ 1.5 ਇੰਚ ਦਾ ਨਿਸ਼ਾਨ ਲਗਾਇਆ ਜੀ, ਇੱਥੇ ਤੱਕ ਅਸੀਂ ਮਸ਼ੀਨ ਨੂੰ ਇਸ ਤਰ੍ਹਾਂ ਲੈ ਕੇ ਆਣਾ ਤੇ ਉਸ ਤੋਂ ਬਾਅਦ ਅਸੀਂ ਆ 2 ਇੰਚ ਦਾ ਨਿਸ਼ਾਨ ਲਗਾਇਆ ਹੋਇਆ ਜੀ, 2 ਇੰਚ ਤੋਂ ਅਸੀਂ ਇਸ ਤਰ੍ਹਾਂ ਸ਼ੁਰੂ ਕਰਨੇ ਜੀ ਵਲ ਪਾਣੇ। ਤੇ ਜਿਹੜੀ ਇਸ ਦੀ ਗੈਪਿੰਗ ਅਸੀਂ ਅੱਧੇ ਇੰਚ ਤੋਂ ਵੀ ਘੱਟ ਦੇਣੀ ਹੈ, ਕਿਉਂਕਿ ਇਹ ਐਕਸਲ ਸਾਈਜ਼ ਹੈ ਜੀ। ਅਗਰ ਡਬਲ ਐਕਸਲ ਹੋਊਗਾ ਤਾਂ ਤੁਸੀਂ ਅੱਧੇ ਇੰਚ ਦੀ ਗੈਪਿੰਗ ਦੇ ਸਕਦੇ ਹੋ, ਤੇ ਇਹ ਅਸੀਂ ਥੋੜੀ ਜਿਹੀ ਅੱਧੇ ਇੰਚ ਤੋਂ ਵੀ ਘੱਟ ਦੇਣੀ ਹੈ ਇੱਕ ਸੂਤ ਜਿਸ ਤਰ੍ਹਾਂ ਕਿ। ਆਹ ਦੇਖੋ ਜੀ, ਤੇ ਤੁਸੀਂ ਇਹ 2-2 ਇੰਚ ਦੇ ਵਲ ਪਾਣੇ ਆ ਜੀ ਸਾਰੇ। ਆਹ ਦੇਖੋ ਜੀ, ਇਸ ਤਰੀਕੇ ਦੇ ਨਾਲ। ਆਹ ਦੇਖੋ ਜੀ, ਮੈਂ ਤੁਹਾਨੂੰ ਇੱਕ ਸਾਈਡ ਦੇ ਵਲ ਪਾਣੇ ਦਿਖਾ ਦਿੰਨੇ ਆ ਜੀ ਸਾਰੇ, ਤੇ ਉਸ ਤੋਂ ਬਾਅਦ ਤੁਸੀਂ ਦੂਸਰੀ ਸਾਈਡ ਦੇ ਵਲ ਮੈਂ ਤੁਹਾਨੂੰ ਪਾ ਕੇ ਹੀ ਦਿਖਾਉਂਗੀ, ਤਾਂ ਕਿ ਜਿਹੜੀ ਸਾਡੀ ਵੀਡੀਓ ਹੈ ਉਹ ਜ਼ਿਆਦਾ ਲੰਬੀ ਨਾ ਹੋ ਜਾਵੇ। ਇਸ ਕਰਕੇ ਮੈਂ ਤੁਹਾਨੂੰ ਇੱਕ ਸਾਈਡ ਦੇ ਵਲ ਪਾਣੇ ਦਿਖਾਉਂਗੀ ਅਤੇ ਉਸ ਤੋਂ ਬਾਅਦ ਮੈਂ ਜਿਹੜੀ ਤੁਹਾਨੂੰ ਹੈਗੀ ਆ ਆਪਣਾ, ਉਸ ਤੋਂ ਬਾਅਦ ਮੈਂ ਤੁਹਾਨੂੰ ਬੈਲਟ ਅਟੈਚ ਕਰਨੀ ਦੱਸੂਗੀ ਜੀ। ਆਹ ਦੇਖੋ, ਇਸ ਤਰੀਕੇ ਦੇ ਨਾਲ। ਤੇ ਆਹ ਦੇਖੋ, ਜਿਹੜਾ ਸਾਡਾ ਸੈਂਟਰ ਕੱਟ ਹੈ 2 ਇੰਚ ਤੋਂ ਥੋੜਾ ਜਿਹਾ ਅੱਗੇ ਆ ਰਿਹਾ, ਤੇ ਅਸੀਂ ਆਹ ਜਿਹੜਾ ਕਰੀਜ ਵਾਲਾ ਵਲ ਹੈ, ਅਸੀਂ ਇਸ ਨੂੰ ਚਾਹੇ ਅੱਗੇ ਆਵੇ ਚਾਹੇ ਪਿੱਛੇ, ਇਸ ਤੋਂ ਹੀ ਚੱਕਣਾ ਹੈ ਅਸੀਂ ਇਸ ਨੂੰ। ਅਗਰ ਇੱਥੇ ਕਿ ਸਾਡਾ ਦੂਸਰਾ ਵਲ ਆਉਂਦਾ ਤਾਂ ਅਸੀਂ ਅੱਧੇ ਇੰਚ ਦਾ ਚੱਕ ਕੇ ਇਸ ਤਰ੍ਹਾਂ ਪਾ ਦੇਣਾ ਸੀਗਾ ਇਹ ਵਾਲਾ, ਤੇ ਹੁਣ ਅਸੀਂ ਇੱਥੋਂ ਹੀ ਚੱਕ ਕੇ ਇਸ ਨੂੰ ਇਸ ਤਰ੍ਹਾਂ ਪਾ ਲੈਣਾ ਜੀ ਵਲ ਨੂੰ। ਤੇ ਬਾਕੀ ਅਸੀਂ ਸਾਰੇ ਉਸੇ ਤਰੀਕੇ ਦੇ ਨਾਲ, ਆਹ ਦੇਖੋ ਜੀ, ਇਸ ਤਰੀਕੇ ਦੇ ਨਾਲ ਤੁਸੀਂ ਵਲ ਪਾਣੇ ਆ ਸਲਵਾਰ ਦੇ ਵਿੱਚ। ਤੇ ਇਸ ਦੇ ਨਾਲ ਜਿਹੜੀ ਤੁਹਾਡੀ ਕਈ ਵਾਰ ਮੋਹਰੀਆਂ ਅੱਗੇ ਘੁੰਮਦੀ ਰਹਿੰਦੀ ਹੈ ਜੀ ਮੋਹਰੀ ਇਸ ਦੇ ਨਾਲ, ਤੇ ਉਹ ਨਹੀਂ ਤੁਹਾਡੀ ਘੁੰਮਣ ਦੀ ਪ੍ਰੋਬਲਮ ਆਊਗੀ ਅਗਰ ਜਿਹੜੇ ਵਲ ਹੈ ਤੁਹਾਡੇ ਉਹ ਬਿਲਕੁਲ ਸਹੀ ਤਰੀਕੇ ਦੇ ਨਾਲ ਪਏ ਹੋਣ ਜੀ। ਆਹ ਦੇਖੋ, ਤੁਸੀਂ ਇੱਕੋ ਜਿਹਾ ਮਾਰਜਨ ਰੱਖਣਾ ਹੈ ਜੀ ਸਾਰਿਆਂ ਦਾ। ਤੇ ਆਹ ਦੇਖੋ, ਹੁਣ ਸਾਡਾ ਜਿਹੜਾ ਅਸੀਂ ਕੱਟ ਲਗਾਇਆ ਸੀਗਾ ਪਿੱਛੇ 23 ਇੰਚ ਬੈਲਟ ਨਾਪ ਕੇ 3 ਇੰਚ ਬਾਹਰ ਕੱਢ ਕੇ, ਅਸੀਂ ਉਸ ਵਾਲਾ ਜਿਹੜਾ ਹੈਗਾ ਇਹ ਸਾਡਾ ਲਾਸਟ ਵਾਲਾ ਵਲ ਹੈ ਜੀ। ਆਹ ਦੇਖੋ, ਇਸ ਤਰੀਕੇ ਦੇ ਨਾਲ ਇੱਥੇ ਆ ਕੇ ਅਸੀਂ ਖਤਮ ਕਰ ਦੇਣੇ ਇਹ ਵਲ ਪਾਣੇ। ਆਹ ਦੇਖੋ ਜੀ, ਆਹ ਦੇਖੋ ਜੀ, ਇੱਕ ਸਾਈਡ ਦੇ ਸਾਡੇ ਜਿਹੜੇ ਵਲ ਹੈਗੇ ਪਾ ਕੇ ਰੈਡੀ ਹੈ, ਤੇ ਮੈਂ ਤੁਹਾਨੂੰ ਦੂਸਰੀ ਸਾਈਡ ਦੇ ਵਲ ਪਾ ਕੇ ਦਿਖਾਉਂਦੀ ਹੈ ਜੀ, ਤਾਂ ਕਿ ਸਾਡੀ ਜਿਹੜੀ ਵੀਡੀਓ ਜ਼ਿਆਦਾ ਲੰਬੀ ਨਾ ਹੋ ਸਕੇ।
ਆ ਦੇਖੋ ਜੀ, ਮੈਂ ਦੋਨੋਂ ਸਾਈਡ ਇਸ ਤਰ੍ਹਾਂ ਵਲ ਪਾ ਕੇ ਰੈਡੀ ਕਰ ਲਏ ਆ ਜੀ। ਆ ਦੇਖੋ ਇਸ ਤਰੀਕੇ ਦੇ ਨਾਲ ਜੀ। ਇਹ ਦੇਖੋ ਇੱਕੋ ਜਿਹੇ ਮਾਰਜਨ ਦੇ ਨਾਲ। ਅਗਰ ਤੁਸੀਂ ਇਸ ਤਰ੍ਹਾਂ ਵਲ ਮੈਚ ਕਰਨੇ ਹੋਣ ਤਾਂ ਤੁਸੀਂ ਸੈਂਟਰ ਤੋਂ ਪਕੜ ਕੇ ਇਸ ਨੂੰ ਆ ਦੇਖੋ ਜੀ, ਇਸ ਤਰੀਕੇ ਦੇ ਨਾਲ ਤੁਸੀਂ ਮਿਲਾ ਸਕਦੇ ਹੋ। ਦੇਖੋ ਅੱਗੇ ਪਿੱਛੇ ਇੱਕੋ ਜਿਹੇ ਸਾਡੇ ਵਲ ਆਏ ਆ। ਆ ਦੇਖੋ ਇਸ ਤਰੀਕੇ ਦੇ ਨਾਲ ਜੀ। ਚਲੋ ਹੁਣ ਮੈਂ ਤੁਹਾਨੂੰ ਬੈਲਟ ਅਟੈਚ ਕਰਨੀ ਦੱਸਦੀ ਹਾਂ ਜੀ। ਬੈਲਟ ਬਣਾ ਕੇ ਅਸੀਂ ਰੈਡੀ ਕਰ ਲਈ ਹੈ। ਅਗਰ ਤੁਹਾਨੂੰ ਬੈਲਟ ਬਣਾਉਣੀ ਨਹੀਂ ਆਉਂਦੀ ਤਾਂ ਤੁਸੀਂ ਮੇਰੀ ਦੂਸਰੀ ਵੀਡੀਓ ਦੇਖ ਸਕਦੇ ਹੋ, ਉਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਦੇ ਦੂੰਗੀ ਜੀ। ਚਲੋ ਸ਼ੁਰੂ ਕਰਦੇ ਹਾਂ। ਦੇਖੋ ਜੀ, ਇਹ ਮੈਂ ਬੈਲਟ ਬਣੀ ਜੀ ਤੇ ਜਿਹੜਾ ਚਿੜੀ ਵਾਲਾ ਪਾਸਾ ਹੈਗਾ ਇਸ ਦਾ ਤੁਸੀਂ ਇਸ ਤਰ੍ਹਾਂ ਸੈਂਟਰ ਦੇ ਨਾਲ ਸੈਂਟਰ ਮਿਲਾ ਲੈਣਾ ਜੀ ਇਸ ਤਰ੍ਹਾਂ। ਆ ਦੇਖੋ ਬਿਲਕੁਲ ਸੈਂਟਰ ਦੇ ਨਾਲ ਇਸ ਤਰ੍ਹਾਂ ਸੈਂਟਰ ਮਿਲਾ ਲੈਣਾ ਜੀ। ਤੇ ਹੁਣ ਤੁਸੀਂ ਇੱਥੋਂ ਇਸ ਤਰੀਕੇ ਦੇ ਨਾਲ ਜੀ ਅੱਧੇ ਇੰਚ ਦੀ ਗੈਪਿੰਗ ਨਾਲ ਹੀ ਤੁਸੀਂ ਇਹ ਵੀ ਜਿਹੜੀ ਚੜਾਈ ਹੈਗੀ ਹੈ ਕਰਨੀ ਹੈ ਜੀ। ਤੇ ਮੈਂ ਤੁਹਾਨੂੰ ਜਿਹੜਾ ਬੈਕ ਸਾਈਡ ਵਲ ਪਊਗਾ ਉਸ ਦਾ ਵੀ ਮੈਂ ਤੁਹਾਨੂੰ ਦੱਸੂਗੀ ਕਿੰਨੇ ਆਸਾਨੀ ਦੇ ਨਾਲ ਉਹ ਪਾ ਸਕਦੇ ਹਾਂ ਜੀ ਅਸੀਂ। ਉਸ ਦਾ ਕੋਈ ਨਾਪਣ ਦਾ ਨਹੀਂ ਹੁੰਦਾ ਹੈਗਾ ਕਿ ਅਸੀਂ ਨਾਪ ਕੇ ਹੀ ਬਣਾਉਣਾ ਹੈ। ਆ ਦੇਖੋ ਜੀ ਇਸ ਤਰੀਕੇ ਨਾਲ। ਅਗਰ ਤੁਸੀਂ ਫਸਟ ਟਾਈਮ ਟਰਾਈ ਕਰ ਰਹੇ ਹੋ ਤਾਂ ਤੁਸੀਂ ਇਸ ਤਰ੍ਹਾਂ ਇਸ ਤੇ ਵੀ ਅੱਧੇ ਅੱਧੇ ਇੰਚ ਦਾ ਇਸ ਤਰ੍ਹਾਂ ਨਿਸ਼ਾਨ ਲਗਾ ਸਕਦੇ ਹੋ ਜੀ।
ਹਰੀਆਂ ਸਬਜ਼ੀਆਂ, ਤਾਜ਼ੀਆਂ ਸਬਜ਼ੀਆਂ ਜੀ, ਗਾਜਰ ਹੈ, ਗੋਭੀ ਹੈ, ਮਟਰ ਹੈ, ਬੈਂਗਣ ਹੈ, ਸ਼ਿਮਲਾ।
ਹੁਣ ਵੇਖੋ ਜੀ, ਇਸ ਤਰ੍ਹਾਂ ਤੁਸੀਂ ਅੱਧੇ ਅੱਧੇ ਇੰਚ ਦੇ ਮਾਰਜਨ ਦੇ ਨਾਲ ਇਸ ਤਰ੍ਹਾਂ ਜੋੜਨੀ ਹੈ। ਜਦੋਂ ਤੁਹਾਡਾ ਇਹ ਵਾਲਾ ਜਿਸ ਤਰ੍ਹਾਂ ਕਿ ਬੈਲਟ ਤੇ ਤੁਸੀਂ ਇਸ ਤਰ੍ਹਾਂ ਨੇੜੇ ਆ ਗਏ ਤਾਂ ਤੁਸੀਂ 3 ਜਾਂ 4 ਇੰਚ ਇਸ ਤਰ੍ਹਾਂ ਪਿੱਛੇ ਹੀ ਇਹ ਜਿਹੜੇ ਮਸ਼ੀਨ ਤੋਂ ਬਾਹਰ ਕੱਢ ਲੈਣਾ ਜੀ ਕੱਪੜਾ। ਤੇ ਹੁਣ ਦੂਸਰੀ ਸਾਈਡ ਤੋਂ ਤੁਸੀਂ ਸਟਿਚਿੰਗ ਸ਼ੁਰੂ ਕਰਨੀ ਹੈਗੀ ਆ ਬੈਲਟ ਦੀ ਸੈਂਟਰ ਚੋਂ। ਆ ਦੇਖੋ ਜੀ, ਆ ਦੇਖੋ ਅਸੀਂ ਇੱਥੋਂ ਸ਼ੁਰੂ ਕੀਤੀ ਸੀਗੀ ਅੱਧੀ ਅਤੇ ਅੱਧੀ ਫੇਰ ਤੁਸੀਂ ਇੱਥੋਂ ਹੀ ਸ਼ੁਰੂ ਕਰਨੀ ਹੈ ਜੀ। ਹੁਣ ਜਿਹੜਾ ਤੁਹਾਡਾ ਬੈਲਟ ਵਾਲਾ ਕੱਪੜਾ ਉਹ ਨੀਚੇ ਆ ਜਾਊਗਾ ਤੇ ਦੂਸਰਾ ਜਿਹੜਾ ਵਲਾਂ ਵਾਲਾ ਉੱਪਰ ਆ ਜਾਊਗਾ ਜੀ। ਬਹੁਤ ਹੀ ਆਸਾਨ ਤਰੀਕਾ ਹੈ ਜੀ ਇਹ। ਪਲੀਜ਼ ਤੁਸੀਂ ਇੱਕ ਵਾਰ ਇਸ ਨੂੰ ਟਰਾਈ ਜ਼ਰੂਰ ਕਰਿਓ ਜੀ। ਆ ਦੇਖੋ ਜੀ, ਇਸ ਤਰ੍ਹਾਂ ਅੱਧੇ ਇੰਚ ਦੀ ਗੈਪਿੰਗ ਦੇ ਨਾਲ ਇਹ ਵੀ ਅਸੀਂ ਇਸ ਤਰ੍ਹਾਂ ਪੂਰੀ ਕਰ ਲੈਣੀ ਹੈ ਸਟਿਚਿੰਗ ਜਿਹੜੀ ਹੈਗੀ ਹੈ ਬੈਲਟ ਦੀ ਜੀ। ਆ ਦੇਖੋ ਇਸ ਤਰੀਕੇ ਦੇ ਨਾਲ ਅੱਧੇ ਅੱਧੇ ਇੰਚ ਦੀ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਸਕਿਪ ਨਾ ਕਰਿਆ ਕਰੋ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਸ਼ਾਰਟ ਵੀਡੀਓ ਦੇ ਵਿੱਚ ਹੀ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਸਮਝਾਇਆ ਜਾ ਸਕੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਜੀ। ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਕਿ ਸ਼ਾਰਟ ਵੀਡੀਓ ਦੇ ਵਿੱਚ ਹੀ ਤੁਹਾਡਾ ਪੂਰਾ ਜਿਸ ਤਰ੍ਹਾਂ ਕਿ ਆਸਾਨੀ ਦੇ ਨਾਲ ਸਮਝਾ ਸਕਾਂ, ਤਾਂ ਕਿ ਜੋ ਬਿਗਨਰਸ ਹੈਗੇ ਆ ਉਹ ਵੀ ਆਸਾਨੀ ਦੇ ਨਾਲ ਇਸ ਤਰ੍ਹਾਂ ਮੇਰੀ ਵੀਡੀਓ ਦੇਖ ਕੇ ਜੀ ਸਟਿਚ ਕਰ ਸਕਣ ਕੱਪੜਾ।
ਆ ਦੇਖੋ ਜੀ, ਇਸ ਤਰੀਕੇ ਦੇ ਨਾਲ ਅਸੀਂ ਇੱਥੇ ਆ ਦੇਖੋ ਬੈਲਟ ਦੇ ਇਸ ਤਰ੍ਹਾਂ ਆ ਗਏ ਤੁਸੀਂ। ਆ ਦੇਖੋ ਜੀ, ਹੁਣ ਇਸ ਦਾ ਐਂਡ ਆ ਗਿਆ। ਇਹ ਵਾਲਾ ਸੈਂਟਰ ਹੈ ਜੀ ਸਾਡਾ ਨੀਚੇ ਬੈਲਟ ਦਾ ਜੀ, ਇਹ ਵਾਲਾ ਹੈਗਾ ਸਾਡਾ ਸੈਂਟਰ ਜਿਹੜਾ ਇਹ ਆਪਣਾ ਸਲਵਾਰ ਦੇ ਕੱਪੜੇ ਦਾ ਜੀ। ਆਹ ਜਿਹੜੀ ਸਿਲਾਈ ਹੈਗੀ ਹੈ, ਇਸ ਨੂੰ ਆਹ ਵਾਲੀ ਸਿਲਾਈ ਦੇ ਨਾਲ ਇਸ ਤਰ੍ਹਾਂ ਮਿਲਾ ਲੈਣਾ ਜੀ। ਮਿਲਾ ਕੇ ਤੁਸੀਂ ਆਹ ਜਿਹੜਾ ਕੱਪੜਾ ਹੈਗਾ, ਜਿਸ ਤਰ੍ਹਾਂ ਕਿ ਸਾਰਾ ਜਿੰਨਾ ਵੀ ਸਾਡੇ ਕੋਲ ਵਾਧਾ ਹੈਗਾ ਕੱਪੜਾ, ਇਸ ਨੂੰ ਤੁਸੀਂ ਆਹ ਦੇਖੋ ਇਸ ਤਰੀਕੇ ਦੇ ਨਾਲ ਇੱਥੇ ਆਹ ਜਿਹੜੇ ਸਿਲਾਈ ਹੈਗੀ ਹੈ ਇਸ ਦੇ ਕੋਲ ਇਸ ਤਰ੍ਹਾਂ ਤੁਸੀਂ ਇਸ ਦਾ ਵਲ ਪਾ ਲੈਣਾ ਜੀ। ਆਹ ਦੇਖੋ, ਇਸ ਤਰੀਕੇ ਦੇ ਨਾਲ ਪਕੜ ਕੇ ਇਸ ਤਰੀਕੇ ਦੇ ਨਾਲ ਵਲ ਪਾਣਾ ਜੀ। ਤੁਸੀਂ ਜਿੰਨਾ ਵੀ ਤੁਹਾਡਾ ਕੱਪੜਾ ਹੋਵੇ, ਕੋਈ ਨਾਪਣੇ ਦੀ ਜ਼ਰੂਰਤ ਨਹੀਂ ਹੈਗੀ। ਜਿਹੜੀ ਤੁਸੀਂ ਪਹਿਲਾਂ ਨਾਪ ਲਿਆ ਇੱਕ ਵਾਰੀ ਬਸ ਕਿ ਬੈਲਟ ਦਾ ਜਿੰਨੀ ਸਾਡੀ ਬੈਲਟ ਹੈਗੀ ਉਸ ਤੋਂ ਅਸੀਂ 3 ਇੰਚ ਘੱਟ ਕੱਪੜਾ ਲਿਆ ਜੀ। ਪਹਿਲਾਂ ਬਾਹਰ ਕੱਢ ਲਿਆ ਸੀ ਇੰਚੀ ਟੇਪ ਜਿਹੜਾ, ਫਿਰ ਅਸੀਂ ਨਾਪਿਆ ਜੀ। ਉਹੀ ਬਸ ਇਸ ਦਾ ਫਾਰਮੂਲਾ ਹੈ। ਬਹੁਤ ਹੀ ਆਸਾਨੀ ਦੇ ਨਾਲ ਆ ਦੇਖੋ ਜੀ, ਇਹ ਵਾਲਾ ਸਾਡਾ ਬੈਲਟ ਦਾ ਵਾਲਾ ਇਸ ਤਰ੍ਹਾਂ ਪੈ ਗਿਆ। ਇਹ ਪਰਲੀ ਸਾਈਡ ਨੂੰ ਪਾਣਾ ਸੀ ਆਪਣੇ ਤੋਂ, ਤੇ ਹੁਣ ਜਿਹੜਾ ਇਹ ਵਾਲਾ ਹੈਗਾ ਇਸ ਸਾਈਡ ਦਾ, ਇਹ ਅਸੀਂ ਆਪਣੀ ਵਾਲੀ ਸਾਈਡ ਨੂੰ ਪਾਣਾ ਜੀ। ਜਿੰਨਾ ਵੀ ਤੁਹਾਡੇ ਕੋਲ ਕੱਪੜਾ ਵਧਿਆ, ਬਸ ਤੁਸੀਂ ਇਸ ਨੂੰ ਇਸ ਤਰੀਕੇ ਦੇ ਨਾਲ ਜੀ, ਇਸ ਤਰੀਕੇ ਦੇ ਨਾਲ ਤੁਸੀਂ ਇਸ ਤਰ੍ਹਾਂ ਇਸ ਨੂੰ ਫੋਲਡ ਕਰ ਲੈਣਾ ਜਿੰਨਾ ਵੀ ਹੋਵੇ। ਜਿਹੜੀ ਸਿਲਾਈ ਹੈ ਬਿਲਕੁਲ ਉਸਦੇ ਕੋਲ ਇਸ ਤਰ੍ਹਾਂ ਇਸ ਨੂੰ ਇਸ ਤਰੀਕੇ ਦੇ ਨਾਲ ਫੋਲਡ ਕਰ ਲੈਣਾ ਜੀ। ਆਹ ਦੇਖੋ, ਇਸ ਤਰ੍ਹਾਂ ਇਹ ਆਪਣੇ ਆਪ ਸੈੱਟ ਹੋ ਜਾਂਦਾ ਏ। ਆਹ ਦੇਖੋ ਜੀ, ਇਸ ਤਰੀਕੇ ਦੇ ਨਾਲ ਆ ਦੇਖੋ, ਬਹੁਤ ਹੀ ਆਸਾਨ ਤਰੀਕਾ ਹੈ ਜੀ। ਇੱਕ ਵਾਰ ਤੁਸੀਂ ਟਰਾਈ ਜ਼ਰੂਰ ਕਰਿਓ ਤੇ ਮੈਂ ਤੁਹਾਨੂੰ ਇਸ ਦੀ ਫਿਨਿਸ਼ਿੰਗ ਵੀ ਦਿਖਾ ਦਿੰਦੀ ਆ। ਆਹ ਦੇਖੋ ਜੀ, ਆ ਜਿਹੜਾ ਵਲ ਹੈਗਾ ਪਿੱਛੇ ਆ ਦੇਖੋ ਸਾਡਾ ਇਸ ਤਰ੍ਹਾਂ ਬਣ ਕੇ ਰੈਡੀ ਹੋਇਆ ਜੀ। ਆ ਦੇਖੋ, ਆ ਦੇਖੋ ਜੀ, ਇਸ ਤਰੀਕੇ ਦੇ ਨਾਲ ਜਿਹੜੇ ਹੈਗੇ ਸਾਡੇ ਵਲ ਪੈ ਕੇ ਰੈਡੀ ਹੋਏ ਆ ਜੀ। ਆ ਦੇਖੋ, ਬਹੁਤ ਹੀ ਵਧੀਆ ਆਸਾਨੀ ਦੇ ਨਾਲ। ਆ ਦੇਖੋ ਜੀ, ਤੇ ਇਸ ਦੀ ਇਹ ਵਾਲੀ ਬੈਕ ਹੈ ਜੀ। ਆ ਦੇਖੋ, ਬੈਕ ਦੇ ਵਿੱਚ ਵੀ ਇਹ ਵਾਲਾ ਮਾਰਜਨ ਇਸ ਤਰ੍ਹਾਂ ਸਾਡਾ ਹੋਣਾ ਚਾਹੀਦਾ ਜੀ 2-3 ਇੰਚ ਦਾ। ਆ ਦੇਖੋ, ਬਿਲਕੁਲ ਆਸਾਨੀ ਦੇ ਨਾਲ ਦੇਖੋ, ਇੱਥੇ ਕੋਈ ਗੈਪਿੰਗ ਨਹੀਂ ਹੈ, ਬਿਲਕੁਲ ਸੈਂਟਰ ਦੇ ਵਿੱਚ ਇਹ ਵਾਲੇ ਵਲ ਆਏ ਆ ਜੀ। ਤੁਸੀਂ ਇਸ ਤਰੀਕੇ ਨਾਲ ਇਸ ਫਾਰਮੂਲੇ ਦੇ ਨਾਲ ਤੁਸੀਂ ਬੈਲਟ ਬਣਾਉਣੀ ਤੇ ਅਟੈਚ ਕਰਨੀ ਹੈ ਜੀ। Thanks for watching. Thanks for watching.